ਜੀਵਨ ਪੈਂਡਾ ਲੰਮਾ ਚੱਲ ਕੇ ਆਇਆ, ਬਿਰਧ ਅਵਸਥਾ ਨਾ ਕਿਸੇ ਅਪਣਾਇਆ। ਖਾਣ ਪੀਣ ਲਈ ਸੀ ਮਿੱਤਰ ਬਣੇ ਬਥੇਰੇ, ਖਾਣ ਪੀਣ ਲਈ ਸੀ ਮਿੱਤਰ ਬਣੇ ਬਥੇਰੇ, ਛੱਡ ਗਿਆ ਸਾਥ ਵਿੱਚ ਬਿਪਤਾ ਹਮਸਾਇਆ। ਇਕੱਲਾ ਚੱਲਦਾ ਜਾਂਦਾ, ਇਕੱਲਾ ਚੱਲਦਾ ਜਾਂਦਾ, ਮੰਨਦਾ ਨਾ ਹਾਰ, ਬਿਰਧ ਅਵਸਥਾ ਸਭ ਕਰਨ ਸਤਿਕਾਰ, ਬਿਰਧ ਅਵਸਥਾ ਸਭ ਕਰਨ ਸਤਿਕਾਰ। ਨੌਜਵਾਨ ਕਦੇ ਸੇਧ ਲੈਂਦੇ, ਨੌਜਵਾਨ ਕਦੇ ਸੇਧ ਲੈਂਦੇ, ਕਦੇ ਦਿੰਦੇ ਫਿਟਕਾਰ, ਬੁਰਾ ਨਾ ਸੋਚਿਆ ਸਭ ਨੂੰ ਦਿੱਤਾ ਪਿਆਰ, ਬੁਰਾ ਨਾ ਸੋਚਿਆ ਸਭ ਨੂੰ ਦਿੱਤਾ ਪਿਆਰ। ਚੱਲਾ ਛੱਡ ਜਲਦੀ ਘਰ, ਚੱਲਾ ਜਲਦੀ ਛੱਡ ਘਰ, ਹੋ ਨੂੰਹ ਪੁੱਤ ਤੋਂ ਤੰਗ, ਕਹਿੰਦੇ ਰਹਿੰਦਾ ਖੰਘਦਾ, ਕਰੇ ਦਵਾ ਦੀ ਮੰਗ। ਤੁਰਦੇ ਰਹਿਣਾ ਜ਼ਿੰਦਗੀ, ਕਰਨਾ ਨਹੀਂ ਆਰਾਮ, ਨਹੀਂ ਮੰਨਣੀ ਹਾਰ, ਲੜਾਂਗਾ ਇਕੱਲਾ ਜੰਗ, ਲੜਾਂਗਾ ਇਕੱਲਾ ਜੰਗ, ਲੜਾਂਗਾ ਇਕੱਲਾ ਜੰਗ।